ਤੇ ਮਰਾ ਦੇ ਬਈ ਨਿਗਾਹ। ਸੀਲਡ ਆ ਗੱਡੀ ਸਾਰੀ, ਸਭ ਕੁਝ ਨਾਲ ਦਾ ਗੱਡੀ ਦਾ। ਸਰਵਿਸ ਵਗੈਰਾ ਹੋਈ ਵੀ ਆ ਬਾਈ ਜੀ? ਸਰਵਿਸ ਬਾਈ ਹੋਈ ਵੀ ਆ ਦਰਸ਼ਕ ਵੀਰੋ। ਫਿਲਟਰ ਵਗੈਰਾ ਚੇਂਜ ਆ, ਸਾਰੀ ਸੀਲਡ ਆ, ਕਿਤੋਂ ਲੱਗੀ ਵੱਜੀ ਨਹੀਂ। ਬੈਟਰੀ ਵਧੀਆ ਕੰਪਨੀ ਦੀ ਆ, ਓਕੇ ਗੱਲਬਾਤ ਆ ਗੱਡੀ ਦੇ ਵਿੱਚ। ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਦਰਸ਼ਕ ਵੀਰੋ, ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣੀਆਂ ਸੋਹਣੀਆਂ ਤੇ ਸਾਫ਼ ਸੁਥਰੀਆਂ ਗੱਡੀਆਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਜ਼ਿਆਦਾਤਰ ਇਨੋਵਾ ਗੱਡੀਆਂ ਦੀ ਵੀਡੀਓ ਕਰਦੇ ਆ ਆਪਾਂ ਦਰਸ਼ਕ ਵੀਰੋ। ਅੱਜ ਆਪਾਂ ਤੁਹਾਡੇ ਵਾਸਤੇ ਪੰਜਾਬ ਪਰਮਿਟ ਦੀ ਗੱਡੀ ਲੈ ਕੇ ਆਏ ਆਂਗੇ। PB03 Bathinda number, Punjab permit ਹੈ ਇਹ ਗੱਡੀ। ਆਰਟੀਗਾ ਗੱਡੀ ਹੈ, 2019 ਮਾਡਲ ਹੈ, ਚਿੱਟੇ ਕਲਰ ਦੇ ਵਿੱਚ ਆ, ਦੂਜੇ ਨਾਂ ਦੀ ਗੱਡੀ ਹੈ। ਅਲਾਏ ਬਹੁਤ ਸੋਹਣੇ ਗੱਡੀ ਨੂੰ ਲੱਗੇ ਹੋਏ ਹੈਗੇ। ਜਿਹੜੀ ਟਾਇਰਾਂ ਦੀ ਹਾਲਤ ਹੈਗੀ ਆ, ਨਿਗਾਹ ਮਰਾ ਦਿਓ ਬਾਈ ਜੀ। ਟਾਇਰਾਂ ਦੀ ਹਾਲਤ ਐ ਮੰਨ ਲਓ ਤੁਸੀਂ ਵੀ 90 ਪੈਸੇ ਆ, ਚਾਰੋਂ ਟਾਇਰਾਂ ਦੀ ਹਾਲਤ 90 ਪੈਸੇ। ਬਹੁਤ ਸੋਹਣੇ ਅਲਾਏ ਲੱਗੇ ਵੇ ਆ। ਪੰਜਾਬ ਪਰਮਿਟ ਦੀ ਗੱਡੀ ਹੈ, ਟੌਪ ਮਾਡਲ ਹੈ। ਲੈ ਵੀ ਚਾਬੀ ਤੇ ਮਰਾਈ ਕਰਾਂ ਨਿਗਾਹ। ਸੈਂਟਰ ਲੌਕਿੰਗ ਵਾਲੀ ਗੱਡੀ ਦੇ ਨਾਲ ਚਾਬੀ ਹੈ। ਰੇਟ ਤੁਹਾਨੂੰ ਇਹ ਗੱਡੀ ਦਾ ਜਾਇਜ਼ ਜਿਹਾ ਮਿਲ ਜੂਗਾ। ਚੱਲੀ ਵੀ ਕੋਈ ਬਾਹਲੀ ਜ਼ਿਆਦਾ ਨਹੀਂ ਹੈਗੀ ਗੀ ਤੇ ਓਕੇ ਗੱਲਬਾਤ ਆ। ਲੈ ਵੀ ਅੰਦਰ ਮਰਾਈ ਕਰਾਂ ਨਿਗਾਹ। ਲਓ ਜੀ, ਟੱਚ ਗੱਡੀ ਦੇ ਵਿੱਚ ਵੱਡੀ ਲੱਗੀ ਵੀ ਆ। ਸੀਟ ਕਵਰ ਪੂਰੇ ਸੋਹਣੇ ਆ, ਸਾਫ ਸੁਥਰੀਆਂ ਨੇ, ਓਕੇ ਗੱਲਬਾਤ ਆ। ਸਟੀਅਰਿੰਗ ਤੇ ਮਰਾ ਦਿਓ ਬਈ ਨਿਗਾਹ। ਟੌਪ ਵਾਲਾ ਮਾਡਲ ਆ ਇਹ, ਵੱਡੀ ਟੱਚ ਲੱਗੀ ਵੀ ਆ। ਇੰਟੀਰੀਅਰ ਵਜੋਂ ਸਾਫ ਸੁਥਰੀ ਹੈ ਗੱਡੀ। ਸੋਫਾ ਸੀਟ ਦੇ ਵਿੱਚ ਇਹ ਗੱਡੀ ਆਉਂਦੀ ਹੈਗੀ। ਸੀਟ ਕਵਰ ਬਿਲਕੁਲ ਨਵੇਂ ਆ ਗੱਡੀ ਦੇ, ਮੈਟ ਪੂਰੇ ਸੋਹਣੇ ਲੱਗੇ ਹੋਏ ਆ। ਜੈਨੂਇਨ ਗੱਡੀ ਆ, ਚਾਲ ਚਲਾਵੇ ਦੀ ਓਕੇ ਗੱਲਬਾਤ ਆ ਸਾਰੀ, ਪੂਰੀ ਘੈਂਟ ਸਾਫ ਸੁਥਰੀ ਗੱਡੀ ਆ। 2019 ਮਾਡਲ, ਦੂਜੇ ਨਾਂ ਦੀ, ਪੰਜਾਬ ਪਰਮਿਟ ਦੀ। ਲੈ ਵੀ ਇੰਜਨ ਤੇ ਮਰਾਉਣੇ ਆ ਨਿਗਾਹ, ਸੱਤ ਤੇ ਮਰਵਾ ਦੀ ਬਈ ਨਿਗਾਹ ਕਰਾ ਦਿਖਾ ਦੀ। ਦੂਜੇ ਨਾਂ ਦੀ ਹੈਗੀ, ਪੰਜਾਬ ਪਰਮਿਟ ਦੀ ਆ, ਚਿੱਟੇ ਕਲਰ ਦੇ ਵਿੱਚ ਆ, ਸੋਹਣੀ ਤੇ ਸਾਫ ਸੁਥਰੀ ਗੱਡੀ ਆ, ਕਿਤੋਂ ਕੋਈ ਲੱਗੀ ਨਹੀਂ ਵੱਜੀ ਨਹੀਂ, ਓਕੇ ਗੱਲਬਾਤ ਆ ਗੱਡੀ ਦੇ ਵਿੱਚ। ਰੇਟ ਤੁਹਾਨੂੰ ਜੈਨੂਅਨ ਜਿਹਾ ਮਿਲ ਜੂਗਾ ਗੱਡੀ ਦਾ, ਸਾਫ ਸੁਥਰੀ ਆ। ਲੈ ਵੀ ਬਾਈ ਕਰਾਂ ਨਿਗਾਹ, ਗੋਡੇ ਪਿੱਲਰ ਤੇ ਮਰਾ ਦੇ ਬਈ ਨਿਗਾਹ। ਸੀਲਡ ਆ ਗੱਡੀ ਸਾਰੀ, ਸਭ ਕੁਝ ਨਾਲ ਦਾ ਗੱਡੀ ਦਾ। ਸਰਵਿਸ ਵਗੈਰਾ ਹੋਈ ਵੀ ਆ ਬਾਈ ਜੀ? ਸਰਵਿਸ ਬਾਈ ਹੋਈ ਵੀ ਆ ਦਰਸ਼ਕ ਵੀਰੋ। ਫਿਲਟਰ ਵਗੈਰਾ ਚੇਂਜ ਆ, ਸਾਰੀ ਸੀਲਡ ਆ, ਕਿਤੋਂ ਲੱਗੀ ਵੱਜੀ ਨਹੀਂ। ਬੈਟਰੀ ਵਧੀਆ ਕੰਪਨੀ ਦੀ ਆ, ਓਕੇ ਗੱਲਬਾਤ ਆ ਗੱਡੀ ਦੇ ਵਿੱਚ। ਤੇ ਜਿਹੜੀ ਗੱਡੀ ਦੀ ਡਿਮਾਂਡ ਆ ਦਰਸ਼ਕ ਵੀਰੋ, ਉਹ ਬਾਈ ਜੀ 8 ਲੱਖ ਰੁਪਈਆ ਡਿਮਾਂਡ ਹੈਗੀ, ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਹੋ ਜਾਊਗਾ। ਬਾਈ ਹੋਣਾਂ ਦਾ ਨੰਬਰ ਸਕਰੀਨ ਤੇ ਛੱਡ ਦਿਆਂਗੇ, ਸੰਪਰਕ ਕਰ ਲਿਓ। ਇਹ ਗੱਡੀ ਖਰੀਦਣ ਲਈ ਤੁਸੀਂ ਪਹੁੰਚਣਾ ਹੈਗਾ ਪਿੰਡ ਜਲਾਲ, ਠੀਕ ਆ ਦਰਸ਼ਕ ਵੀਰੋ, ਜਲਾਲ ਪਿੰਡ ਇਹ ਗੱਡੀ ਖੜੀ ਹੈ। ਆ ਕੇ ਤੁਸੀਂ ਚੈੱਕ ਕਰਕੇ, ਟਰਾਈ ਲੈ ਕੇ ਸੰਪਰਕ ਬਾਈ ਹੋਰਾਂ ਨਾਲ ਕਰ ਲਿਓ, ਟਰਾਈ ਲੈ ਕੇ ਸੌਦਾ ਕਰ ਸਕਦੇ ਹੋ। 8 ਲੱਖ ਰੁਪਇਆ ਡਿਮਾਂਡ ਆ, 2019 ਮਾਡਲ ਹੈ, ਦੂਜੇ ਨਾਂ ਦੀ ਆ, ਸਾਫ ਸੁਥਰੀ ਤੇ ਸੋਹਣੀ ਗੱਡੀ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ Punjab Toor ਨੂੰ। ਧੰਨਵਾਦ।